ਹੈ ਤੋਹਿ ਕੋ ਸਹਸ ਮੂਰਤ ਨਨਾ ਜਿਸ ਹਸ ਪਦ ਬਿੰਬਲਨ ਏਕ ਪਦ ਗੰਧ ਬਿਨ ਸਹਿਸ ਤਵ ਗੰਧ ਇਵ ਚਲਤ ਮੋਹੀ।
ਵਾਹਿਗੁਰੂ ਸਭ ਮਹਿ ਜੋਤ ਜੋਤ ਹੈ ਸੋਇ,
ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ। ਵਾਹਿਗੁਰੂ ਜੋਤ
ਸੁਭਾਵ ਸਵਾਰਤੀ ਹੋਏ।
ਹਰ ਚਰਨ ਕਮਲ ਮਕਰੰਦ ਲੋਭਿਤ
ਮਨੁ ਅਨਦਿਨ ਮੋਹਿ ਆਈ ਪਿਆਸਾ।
ਕਿਰਪਾ ਜਲ ਤੇ ਨਾਨਕ ਸਾਰੰਗ ਕਾ ਹੋਇ
ਜਾਂ ਤੇ ਤੇਰੇ ਨਾਮ ਵਾਸਾ।
ਵਾਹਿਗੁਰੂ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰਿ ਕੇ ਨਾਮ ਬਿਨਾ
ਝੂਠ ਸਗਲ ਪਸਾਰੇ।
ਨਾਮ ਤੇਰੋ ਆਸਣੋ, ਨਾਮ ਤੇਰਾ ਓਰਸਾ,
ਨਾਮ ਤੇਰਾ ਕੇਸਰੋ ਲੈ ਛਟਕਾਰੇ।
ਨਾਮ ਤੇਰਾ ਅੰਬਲਾ,
ਨਾਮ ਤੇਰਾ ਚੰਦਨ, ਕਾਸਾ ਜਪੈ ਨਾਮ ਲੈ
ਤੁਝੇ ਹੀ ਵਿਚਾਰੇ। ਨਾਮ ਤੇਰਾ ਦੀਵਾ,
ਨਾਮ ਤੇਰਾ ਬਾਤੀ, ਨਾਮ ਤੇਰੋ ਤੇਲ ਲੈ ਲੈ ਮਾਹਿ ਪਸਾਰੇ।
ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ
ਪਵਨ ਸਗਲਾਰੇ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਹਰਿ ਹਰਿ ਸੁਆਮੀ ਸਗਲ ਜੁਠਾਰੇ।
ਤੇਰੋ ਕੀਆ ਵਾਹਿਗੁਰੂ ਤੁਝ ਕੀਆ ਅਰਪਣ,
ਇਕ ਨਾਮ ਤੇਰਾ ਤੂਹੀ ਚਵਰ ਢੁਲਾਰੇ।
10 8 8 60 ਚਾਰੇ ਖਾਣੇ, ਇਹ ਵਰਤਤ
ਸਗਲ ਸੰਸਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ
ਹਰ ਹਰ ਭੋਗ ਤੁਹਾਰੇ।
ਧੂਪ ਦੀਪ ਘ੍ਰਿਤ ਸਾਜਕ ਆਰਤੀ, ਵਾਰ ਨ ਜਾਉ
ਸੁਆਮੀ ਕਮਲਾ ਪਾਤੀ।
ਮੰਗਲਾ
ਹਰ ਮੰਗਲਾ ਜਗ ਮੰਗਲ ਰਾਜਾ ਰਾਮ ਰਾਏ ਕੋ
ਊਤਮ ਦੀਅਰਾ
ਨਿਰਮਲ ਬਾਤੀ, ਤੋਹਿ ਨਿਰੰਜਨ ਸੁਆਮੀ ਕਮਲਾ ਪਾਤੀ।
ਰਾਮ ਭਗਤ ਰਾਮਾਨੰਦ ਜਾਨੈ,
ਪੂਰਨ ਪਰਮਾਨੰਦ ਬਖਾਨੈ।
ਮਦਨ ਮੂਰਤ ਪੈ ਤਾਰ ਗੋਬਿੰਦ ਸ੍ਰੀ ਸੈਣ ਪੜੇ
ਭਜ ਪਰਮਾਨੰਦੇ।
ਸੁਨ ਸੰਧਿਆ ਤੇਰੀ ਦੇਵ ਦੇਵਾ ਕਰ ਅਦਭੁਤ ਆਦ
ਮਾਈ।
ਵਾਹਿਗੁਰੂ ਸੇ ਦਸ ਤੇਰਾ ਅੰਤ ਨਹੀਂ ਪਾਇਆ।
ਮੈਂ ਲਾਗ ਰਹੇ ਸਰਨਾਈ। ਵਾਹਿਗੁਰੂ ਲੇਹੁ ਆਰਤੀ
ਪੁਰਖ ਨਿਰੰਜਨ,
ਸਤਿਗੁਰ ਪੂਜਾ ਪਾਈ।
ਵਾਹਿਗੁਰੂ ਠਾਢਾ ਬਰਮਾ
ਨਿਗਮ ਵਿਚਾਰੇ, ਤੇਰੋ ਆਖ ਨ ਲਖਿਆ ਜਾਈ।
ਵਾਹਿਗੁਰੂ ਤਾਤ ਤੇ
ਲਵ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਪੂਜੈ ਪੂਜਨਹਾਰਾ। ਵਾਹਿਗੁਰੂ
ਪੰਚੇ ਸ਼ਬਦ
ਅਨਾਹਦ ਬਾਜੇ,
ਹਰ ਸੰਗੇ ਸਾਰਿੰਗ ਪਾਨੀ।
ਕਬੀਰ ਦਾਸ ਤੇਰੀ ਆਰਤ ਕੀਨੀ, ਤੇਰੀ ਆਰਤ ਕੀਨੀ, ਸਤਿਗੁਰ ਆਰਤ ਕੀਨੀ। ਵਾਹਿਗੁਰੂ ਨਿਰੰਕਾਰ ਨਿਰਬਾਣੀ।
ਹੇ ਗੋਪਾਲ
ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ।
ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰੰਦੇ,
ਕੇ ਕਾਜ ਸਵਾਰਤਾ।
ਕਾਲ
ਸੀਕਾ ਮੰਗੋ ਕੀਓ ਹਮਰਾ, ਖੁਸ਼ੀ ਕਰੇ ਨਦ ਦਿਓ। ਵਾਹਿਗੁਰੂ ਪਨੀਆ ਛਾਤਰ ਨੀਕਾ,
ਆਇਆ ਨਾਚ ਮੰਗੋ ਸਤ ਸੀਕਾ।
ਗਾਉ ਭੈਸ ਮੰਗੋ ਲਾਲੇ ਰੇ ਕਾ ਤਾਜਾ ਤੁਰੇ ਚੰਗੇਰੀ। ਵਾਹ ਵਾਹ ਘਰ ਕੀ ਕੀਰਤ ਚੰਗੀ, ਧਨ ਲੇਵੈ ਮੰਗੀ। ਹੇ ਗੋਪਾਲ ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ। ਭਗਤਨ ਕੀਜੈ ਜੇ ਮਾਲਾ ਆਪਣੀ ਲੀਜੈ, ਜੇ ਹਉ ਮੰਗੋ ਸੰਤਨ ਰੇ ਨਾਮ, ਨਹੀਂ ਕਿਸੇ ਕਾ ਦੇਨਾ।
ਮਾਧੋ ਕੈਸੀ ਬਣੇ,
ਦਿਆਲ ਕੈਸੀ ਬਣੇ, ਤੁਮ ਸੰਗੇ ਆਪਣ ਦਿਓ ਤਲੇਵੋ ਮੰਗੇ।
ਸਿਰ
ਮੰਗੋ ਚੂਨਾ, ਵਾਹਿਗੁਰੂ ਪਾਉ ਕੇ ਸੰਗ ਲੂਨਾ। ਵਾਹਿਗੁਰੂ ਹਰ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜਵਾਲੇ।
ਵਾਹਿਗੁਰੂ
ਖਾਟ ਮੰਗੋ ਚਵਾਈ, ਸਿਰਹਾਣਾ ਅਵਰ ਤੁਲਾਈ। ਜੇ ਉਪਰ ਕੋ ਮੰਗੋ ਖਿੰਦਾ, ਤੇਰੀ ਭਗਤ ਕਰੇ ਜਨ ਥਿੰਦਾ।
ਜੀ ਮੈਂ ਨਾਹੀ ਕੀਤਾ ਲਬ ਇਕ,
ਨਾਮ ਤੇਰਾ ਮੈਂ ਫਬੋ। ਵਾਹਿਗੁਰੂ ਕਹੇ ਕਬੀਰ ਮਨ ਮੰਨਿਆ, ਮਨ ਮੰਨਿਆ ਤਉ ਹਰ ਜਨਿਆ।
ਮਾਧੋ ਕੈਸੀ ਬਣੇ,
ਦਿਆਲ ਕੈਸੀ ਬਣੇ, ਤੁਮ ਸੰਗੇ ਆਪਣ ਦਿਓ ਤਲੇਵੋ ਮੰਗੇ।
ਦਇਆਲ
ਬਚਨ ਹੋਏ ਗਈ ਸਰਬਤ ਕੋ ਦੇ ਰਾਜ। ਤਨ ਮਾਰਿਆ ਪੇਸ਼ ਕਰ ਕੀਨੇ ਸੰਤਨ ਕਾਜ ਸਵਈਆ।
ਜਾਤੇ ਪ੍ਰਸੰਨ
ਪਾਏ ਬਾਮੁਨ ਦੇਵਨ ਕੇ ਤਪ ਮੈਂ ਸੁਖ ਪਾਵੈ। ਜਗ ਕਰੇ ਏਕਾ ਬਿਦਰ ਹਰੇ ਭਵ ਤਾਪ ਹਰੇ ਮਿਲ ਧਿਆਨ ਰਲਾਵੈ।
ਝਾਲਰ ਤਾਲ ਮਿਰੰਗੇ ਉਪੰਦਰ ਬਾਬਲੀਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਬ ਗਣ ਕਰੇ ਗਨ ਜਸੇ ਪਰਸ਼ਰ ਨਿਰਤ ਦਿਖਾਵੈ। ਕੀ ਧੁਨ ਕੰਡਨ ਕੇ ਕਰ ਫੂਲਨ ਕੇ ਬਾਰੇ ਖਬਰ ਖਾਵੈ। ਆਰਤ ਕੋਟ ਕਰੇ ਸੁਰ ਸੁੰਦਰ ਪੇਖ ਪੁਰੰਦਰ ਕੈ ਬਲ ਜਾਵੈ।
ਆਨੰਦ ਦਰਸ਼ਨ ਦੇਖੇ ਪ੍ਰਦਰਸ਼ਨ ਪਾਲ ਮੈਂ ਕੁੰਕਮ ਅਖਤ ਲਾਵੈ।
ਕੋਟਾ ਕਾਲਾ ਹਲਾ ਦੇਵਾ ਪੁਰੀ ਮੇਲਾ ਦੇਵਨ ਕੇ ਕੋਲਾ ਮੰਗਲ ਗਾਵੈ।
ਐਸੇ ਗਣ ਪ੍ਰਤਾਪ ਤੇ
ਦਿਨ ਵਡਿਓ ਪ੍ਰਤਾਪ ਤੀਨ ਲੋਕ ਜੈ ਜੈ ਕਰੇ ਰਰੇ ਨਾਮ ਸਤ ਜਾਪ ਸਵਈਆ।
ਹੇ ਰਾਮ ਹੇ ਸਾਸਾ ਹੇ ਕਰ
ਤੇਰੀ ਆਵੈ ਬੇਨਤੀ ਸੁਣ ਲੀਜੈ। ਔਰ ਨ ਮੰਗਤ ਹੂੰ ਤੁਮ ਤੇ ਕਛ ਚਾਹਤ ਹੂੰ ਚਿਤ ਮੈਂ ਸੋਈ ਕੀਜੈ।
ਸਤਿ ਸੁਹਾਤਾ ਹੀ ਰਣ ਭੀਤਰ ਦੂਜਾ ਮਾਰੋ ਕੈ ਸਚ ਪਤੀਜੈ।
ਸੰਤਾ ਸਹਾਇ ਸਦਾ ਜਗ ਕਿਰਪਾ ਕਰ ਸਿਆਮ ਇਹ ਬਰ ਦੀਜੈ।
ਗ੍ਰੰਥ
ਸਤ ਸਾਇਆ ਕੋ ਕਰਿਓ ਜਸ ਅਵਰ ਨ ਕੋਏ। ਜੇ ਨਿਮਿਤ ਕਮਣੇ ਕਯੋ ਸੋ ਦੇਵ ਚੰਡ ਕਾ ਸੋਏ।
ਦੋਹਰਾ। ਨਮਸਕਾਰ ਸ੍ਰੀ ਖੜਗ ਕੋ
ਕਰੋ ਸੋ ਚਿਤ ਲਾਏ। ਪੂਰਨ ਕਰੋ ਗ੍ਰੰਥ ਇਹ ਤੁਮ ਮੋਹਿ ਕਰੋ ਸਹਾਇ।
ਛੰਦ। ਸ੍ਰੀ ਅਕਾਲ ਜੀ ਕੀ ਉਸਤਤ। ਖਲ ਖੰਡ ਵਿਹੰਡੰ
ਖਲ ਦਲ ਖੰਡੰ ਅਕਰਨ ਮੰਡੰ ਬਰਮੰਡੰ ਭੁਇ ਦੰਡ ਅਖੰਡੰ ਤੇਗ ਪ੍ਰਚੰਡੰ ਜੋਧ ਅਮੰਡੰ ਪਾਰਬ੍ਰਹਮ ਸੋ ਸਰਦਾ
ਕਰਨਾ ਦੁਰਮ ਧਰਨਾ ਕਿਲਬਿਖ ਹਰਨੰ ਆਸਰਨੰ।
ਜੈ ਜੈ ਜੈਕਾਰੰ ਸ੍ਰੇਸ਼ਟ ਉਬਾਰੰ ਅੰਮ੍ਰਿਤ ਪਾਰੰ ਜੈ ਤੇ ਗੰ ਸ੍ਰੀ ਜੈ ਤੇ ਗੰ।
ਸਵਈਆ।
ਗਣ ਤੇ ਅਰ ਸੁਗਣ ਤੇ ਜਲ ਜੋਗਣ ਤੇ ਪਾਉ ਪੰਧ ਬਚਾਵੈ।
ਛਤਰ ਅਨੇਕ
ਚਲਾਵਤ ਘਾਵ ਤਉ ਤਨ ਏਕ ਨ ਲਾਗਣ ਪਾਵੈ।
ਰਾਖਤ ਹੈ ਆਪਨੋ ਕਰਤ ਕਰ
ਵਾਪਸ ਮੋਹਣ ਭੇਟ ਨ ਪਾਵੈ।
ਔਰ ਕੀ ਬਾਤ
ਕਹਾਂ ਕੈ ਤੋ ਸੋ ਭੇਟੇ ਹੀ ਪਾਟ ਵਿੱਚ ਬਚਾਵੈ।
ਆਏ ਗਏ
ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਅਨਿਓ।
ਰਾਮ ਰਹੀਮ ਪੁਰਾਣ ਕੁਰਾਣੇ
ਅਨੇਕ ਕਹੇ ਮਤ ਏਕ ਨ ਮੰਨਿਓ।
ਸਿਮਰਤ
ਸਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨ ਜਾਣਿਓ।
ਸ੍ਰੀ ਅਸਪਾਣ
ਕਿਰਪਾ ਤੁਮਾਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ।
ਸੰਸਾਰ ਕੋ ਛਾੜ ਕੇ ਗਇਓ ਦੁਆਰੋ ਦੁਆਰ। ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਦਾਤਾ ਕਰੇ ਵਿਕਾਰ
ਗੁਰ ਦੀਪਕ ਜਲੋਏ ਅਮਰ ਪਦਾਰਥ ਨਾਨਕਾ ਮਨ ਮਨੈ ਸੁਭ ਹੋਏ।
ਦਾਤਾ ਗੁਰ ਸੂਰਮਾ
ਗੁਰ ਸੀਤਲ ਨਿਰਦੋਖ ਨਾਨਕ ਗੁਰ ਤੇ ਪਾਈਐ।
ਸੇਧ ਧਰਮ ਸੰਤੋਖ।
ਚਿੰਤਾ ਤਾ ਕੀ
ਕੀਜੀਐ ਜੋ ਅਣਹੋਣੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ।
ਰਾਮ ਗਇਓ ਰਾਵਣ
ਗਇਓ ਜੰਗ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ।
ਰਾਮ ਰਹਿਓ ਸਾਧੂ
ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰ ਮੰਤ।
ਰਾਮ ਨਾਮ
ਉਰ ਮੈਂ ਗਇਓ ਜੰਗ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਚੜ੍ਹਤ ਹਰ ਦੋ ਆਲਮ ਫਜ਼ਲ ਸੱਚੇ ਸਾਹਿਬ ਬਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ, ਤੇਗ ਨਾਨਕ ਵਾਹਿ ਬਸਤ।
ਤੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤਾ ਜਨ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ।
ਦਰਬਾਰ ਮੈਂ ਤੇਰੋ ਦਰਬਾਰਾ,
ਸੱਚਖੰਡ ਵਸੇ ਨਿਰੰਕਾਰਾ। ਲక్ష్ਮੀ ਖੜੇ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ।
ਹੋਇਆ ਨਾਨਕ ਗੁਰੂ ਗੋਬਿੰਦ ਸਿੰਘ ਜੀ
ਪੂਰਨ ਗੁਰ ਅਵਤਾਰ। ਜਗਮਗ ਜੋਤ ਬਿਰਾਜ ਰਹੇ ਸ੍ਰੀ ਅਬਜਲ ਨਗਰ ਮਝਾਰ।
ਸੱਚਖੰਡ ਕੇ ਦਰਬਾਰ ਚਤਰ ਚੱਕਰਵਰਤੀ।
ਚਤਰ ਚੱਕਰ ਭੁਗਤ ਸੁਜੰਮੰ ਸੁਗੰ ਸਰਬਦਾ ਸਰਬ ਜੁਗਤ।
ਦੋ ਕਾਲੰ ਪਰਨਾਸੀ
ਦਇਆਲੰ ਸਰੂਪੇ ਸਦਾ ਅੰਗ ਸੰਗ ਅਭੰਗੰ ਵਿਭੂਤੇ।
ਦਇਆਲੰ ਪਰਨਾਸੀ
ਦਇਆਲੰ ਸਰੂਪੇ ਸਦਾ ਅੰਗ ਸੰਗ ਅਭੰਗੰ ਵਿਭੂਤੇ।
ਆਗੇ।
ਅਰਦਾਸ ਹਮਾਰੀ ਜੀਉ ਪਿੰਡ ਸਭ।